ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਸ਼ਲੋਕ ਦੀ ਵਿਚਾਰ ਤੁਹਾਡੇ ਸਾਹਮਣੇ ਰੱਖਣ ਲੱਗਾ। ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਚਿੰਤਾ ਤਾ ਕੀ ਕੀਜੀਐ, ਪ੍ਰਸ਼ਨਮਈ ਵਾਕ ਹੈ, ਜੋ ਅਣਹੋਣੀ ਹੋਏ। ਮਨੁੱਖ ਦੇ ਅੰਦਰ ਚਿੰਤਾ ਹੈ ਕਿਸ ਗੱਲ ਦੀ? ਇਹ ਕੰਮ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ ਨਾ ਹੋਵੇ। ਚਿੰਤਾ, ਐਸਾ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਕਿ ਹੋ ਜਾਏ ਤੋ ਚਿੰਤਾ। ਚਿੰਤਾ ਇਸੇ ਗੱਲ ਦੀ ਹੈ। ਚਿੰਤਾ ਇੱਕ ਬੋਝ ਹੈ, ਚਿੰਤਾ ਇੱਕ ਤਣਾਅ ਹੈ। ਔਰ ਧਾਰਮਿਕ ਗਿਆਨੀ ਕਹਿੰਦੇ ਨੇ, ਚਿੰਤਾ ਮਨੁੱਖ ਦੀ ਸੋਚ ਸ਼ਕਤੀ ਦੇ ਵਿਕਾਸ ਨੂੰ ਵੀ ਰੋਕਦੀ ਹੈ। ਚਿੰਤਾ ਚਿੰਤਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ, ਸਿਮਰਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ। ਚਿੰਤਾ ਅਨੇਕਾਂ ਤਰ੍ਹਾਂ ਦੇ ਮਾਨਸਿਕ ਰੋਗਾਂ ਨੂੰ ਜਨਮ ਦਿੰਦੀ ਹੈ। ਮਾਨਸਿਕ ਰੋਗ ਅਨੇਕਾਂ ਤਰ੍ਹਾਂ ਦੇ ਸਰੀਰਕ ਰੋਗਾਂ ਨੂੰ ਜਨਮ ਦਿੰਦੇ। ਪਰ ਮਹਾਰਾਜ ਕਹਿੰਦੇ ਨੇ, ਮੈਂ ਦੇਖਦਾ ਹਾਂ, ਚਿੰਤਤ ਹੀ ਦੀਸੇ ਸਭ ਕੋਇ। ਸਭ ਕੋਇ, ਸਭ ਕੋਇ ਦੇ ਮੇਰਾ ਸਾਰੇ, ਚਿੰਤਾ ਸਾਰਿਆਂ ਨੂੰ ਹੈ। ਸਭ ਚਿੰਤਾ ਦੇ ਬੋਝ ਥੱਲੇ ਨੇ। ਕਿਸ ਚੀਜ਼ ਦੀ ਚਿੰਤਾ, ਮੈਂ ਫਿਰ ਖੁਲਾਸਾ ਕਰਾਂ। ਐਸਾ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ ਕਿ ਨਾ ਹੋਵੇ। ਚਿੰਤਾ, ਐਸੀ ਘਟਨਾ ਨਹੀਂ ਘਟਣੀ ਚਾਹੀਦੀ, ਕਿਧਰੇ ਐਸਾ ਨਾ ਹੋਵੇ ਘਟ ਜਾਏ। ਚਿੰਤਾ, ਬਸ ਇਸ ਚੀਜ਼ ਦੀ ਚਿੰਤਾ। ਜੋ ਮੇਰੀ ਚਾਹਤ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਕਿਧਰੇ ਐਸਾ ਨਾ ਹੋਵੇ ਨਾ ਪੂਰੀ ਹੋਵੇ। ਚਿੰਤਾ।
ਕਿਧਰੇ ਐਸਾ ਨਾ ਹੋਵੇ ਘਟ ਜਾਏ ਚਿੰਤਾ। ਬਸ ਚਿੰਤਾ ਦੇ ਇਹੀ ਕਾਰਨ ਹੈ। ਤੋ ਕਿਤਨੇ ਮਨੁੱਖ ਚਿੰਤਾਤੁਰ ਨੇ? ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਸਾਰੇ ਹੀ ਚਿੰਤਾਤੁਰ ਨੇ। ਚਿੰਤਤ ਹੀ ਦੀਸੇ ਸਭ ਕੋਇ, ਕੋਈ ਕਬੂਲ ਕਰੇ ਨਾ ਕਰੇ, ਕੋਈ ਮੰਨੇ ਨਾ ਮੰਨੇ, ਛੋਟੀ ਵੱਡੀ ਭਿਅੰਕਰ ਚਿੰਤਾ ਹਰ ਇੱਕ ਨੂੰ ਹੈ। ਚਿੰਤਾ ਮਾਨਸਿਕ ਬੋਝ ਹੈ, ਚਿੰਤਾ ਮਾਨਸਿਕ ਤਣਾਅ ਹੈ, ਚਿੰਤਾ ਚਿੰਤਨ ਦੇ ਚ ਬਾਧਾ ਖੜੀ ਕਰ ਦਿੰਦੀ ਹੈ, ਸਿਮਰਨ ਦੇ ਚ ਦੀਵਾਰ ਹੈ। ਜਾਂ ਇੰਜ ਕਹਿ ਲੋ, ਪਰਮਾਤਮਾ ਤੇ ਮਨੁੱਖ ਦੇ ਵਿਚਕਾਰ ਅਗਰ ਕੋਈ ਦੀਵਾਰ ਹੈ ਤਾਂ ਚਿੰਤਾ। ਚਿੰਤਨ ਤੇ ਚਿੰਤਾ ਮਨੁੱਖ ਦੇ ਮੱਥੇ ਤੇ ਪ੍ਰਗਟ ਹੁੰਦਾ ਹੈ, ਅੱਖਾਂ ਦੇ ਵਿੱਚ ਪ੍ਰਗਟ ਹੁੰਦੀ। ਇਹ ਜੋ ਸਤਿਗੁਰੂ ਕਹਿੰਦੇ ਨੇ ਸਾਰੀ ਚਿੰਤਾਤੁਰ ਨੇ, ਕਿਸ ਤਰ੍ਹਾਂ ਦੇਖਿਆ ਹੋਵੇਗਾ? ਮੱਥੇ ਦੇਖੇ ਹੋਣਗੇ, ਅੱਖਾਂ ਦੇਖੀਆਂ ਹੋਣਗੇ। ਚਿੰਤਤ ਹੀ ਦੀਸੇ ਸਭ ਕੋਇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਚਿੰਤਾ ਤੇ ਤਾਂ ਕਰ ਜੇ ਕੁਛ ਅਣਹੋਣੀ ਹੋਵੇ, ਤੇ ਅਣਹੋਣੀ ਹੁੰਦੀ ਨਹੀਂ। ਇਹ ਅਰਥ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਚਿੰਤਾ ਤਾਂ ਕੀ ਕੀਜੀਐ, ਅੱਛਾ ਕਰ ਚਿੰਤਾ, ਜੋ ਅਣਹੋਣੀ ਹੋਏ, ਜੇਕਰ ਅਣਹੋਣੀ ਹੋਵੇ ਤਾਂ ਸਤਿਗੁਰ ਇਹ ਕਹਿ ਰਹੇ ਨੇ ਅਣਹੋਣੀ ਤੇ ਹੁੰਦੀ ਹੀ ਨਹੀਂ। ਇਸ ਪੰਕਤੀ ਦੇ ਅਰਥ ਇਹ ਨੇ, ਅਣਹੋਣੀ ਨਹੀਂ ਹੁੰਦੀ, ਹੋਣਹਾਰ ਹੀ ਹੁੰਦਾ ਹੈ, ਹੋਣੀ ਹੀ ਹੁੰਦੀ ਹੈ, ਅਣਹੋਣੀ ਕੁਛ ਨਹੀਂ ਹੁੰਦੀ। ਇੱਕ ਜਵਾਨ ਕਹਿੰਦਾ ਹੈ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ, ਇਹ ਅਣਹੋਣੀ ਖੇਡ ਹੈ, ਨਹੀਂ ਆਣਾ ਚਾਹੀਦਾ, ਕਮ ਸੇ ਕਮ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ। ਪਰ ਉਹਨੂੰ ਕੌਣ ਦੱਸੇ ਬੁਢੇਪਾ ਤੇ ਹੋਣਾ ਹੈ, ਇਹ ਤੇ ਹੋਣੀ ਹੈ। ਹੋਣੀ ਨੂੰ ਤੂੰ ਅਣਹੋਣੀ ਨਹੀਂ ਕਰ ਸਕਦਾ ਤੇ ਅਣਹੋਣੀ ਨੂੰ ਤੂੰ ਹੋਣੀ ਵੀ ਨਹੀਂ ਕਰ ਸਕਦਾ।